ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਅੱਜ ਦੀ ਇਹ ਵੀਡੀਓ ਇੰਪੋਰਟੈਂਟ ਇਸ ਲਈ ਹੈ ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਹ PSTET ਦੇ ਐਗਜ਼ਾਮ ਦੇ ਬਾਰੇ ਕਿ ਹੁਣ PSTET ਦਾ ਐਗਜ਼ਾਮ ਤਾਂ ਹੋ ਗਿਆ ਹੈ, ਹਨਾ, ਤੇ ਇਸ ਤੋਂ ਬਾਅਦ ਜਿਹੜਾ ਹੁਣ ਅਸੀਂ ਕੀ ਕਰੀਏ। ਹਲੇ ਹਾਲਾਂਕਿ ਫਾਈਨਲ ਆਨਸਰ ਕੀ ਜਿਹੜੀਆਂ ਹੈ ਪਹਿਲਾਂ ਅਨਅਫੀਸ਼ੀਅਲ ਆਉਂਗੀਆਂ, ਉਸ ਤੋਂ ਬਾਅਦ ਫਾਈਨਲ ਆਉਣਗੇ, ਰਿਜ਼ਲਟ ਆਏਗਾ। ਤੇ ਪਰ ਇਸ ਟਾਈਮ ਤੱਕ ਅਸੀਂ ਕੀ ਕਰੀਏ, ਇਸ ਟਾਈਮ ਨੂੰ ਆਪਾਂ ਯੂਜ਼ ਜਿਹੜਾ ਹੈ ਉਹ ਕਿਵੇਂ ਕਰੀਏ, ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੋ ਇਸ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਜਾਣਕਾਰੀ ਹੈ, ਉਸ ਦੀ ਇਨਫੋਰਮੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ PSTET ਦਾ ਐਗਜ਼ਾਮ ਜਿਹੜਾ ਹੈ ਉਹ ਹੋ ਚੁੱਕਾ ਹੈ। ਤੁਸੀਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਪਤਾ ਆ ਕਿ ਇੱਕ ਦਸੰਬਰ ਨੂੰ ਜਿਹੜਾ ਐਗਜ਼ਾਮ ਹੋਇਆ ਸੀ, ਠੀਕ ਹੈ ਜੀ। ਔਰ ਇਹਦੀਆਂ ਆਨਸਰ ਕੀਜ਼ ਜਿਹੜੀਆਂ ਹਲੇ ਫਿਲਹਾਲ ਜਿਹੜੀਆਂ ਨਹੀਂ ਆਈਆਂ ਹੋਈਆਂ, ਪਰ ਮੈਨੂੰ ਲੱਗਦਾ ਹੈ ਕਿ ਸਭ ਜ਼ਿਆਦਾਤਰ ਬੱਚਿਆਂ ਨੇ ਜਿਹੜਾ ਆ ਆਪਣੇ ਜਿਹੜੇ YouTube channels ਨੇ ਕਈ, ਉੱਥੋਂ ਆਪਣੇ ਆਨਸਰ ਕੀਜ਼ ਜਿਹੜੀਆਂ ਉਹ ਜ਼ਰੂਰ ਦੇਖ ਲਈਆਂ ਹੋਣਗੀਆਂ। ਕਈਆਂ ਨੂੰ ਆਈਡੀਆ ਵੀ ਹੋ ਗਿਆ ਹੋਊਗਾ ਕਿ ਮੇਰਾ ਇਹ ਐਗਜ਼ਾਮ ਕਲੀਅਰ ਹੋ ਗਿਆ ਹੈ ਔਰ ਨਹੀਂ ਹੋ ਗਿਆ। ਸੋ ਥੋੜ੍ਹੀ ਜਿਹੀ ਮੈਂ ਇੱਥੇ ਇਨਫੋਰਮੇਸ਼ਨ ਜ਼ਰੂਰ ਦੇ ਦੇਵਾਂ ਕਿ ਜਿਹੜੇ S C B C category ਆ, ਉਹਨਾਂ ਨੂੰ ਜਿਹੜੇ ਕੁਆਲੀਫਾਇੰਗ ਲਈ ਬਰਾਸੀ ਮਾਰਕਸ ਚਾਹੀਦੇ ਆ ਔਰ ਜਿਹੜੇ ਜਨਰਲ ਵਾਲੇ ਆ ਉਹਨਾਂ ਨੂੰ ਨੱਬੇ ਮਾਰਕਸ ਚਾਹੀਦੇ, ਠੀਕ ਹੈ ਜੀ। ਸੋ ਇੱਕ ਗੱਲ ਮੈਂ ਇੱਥੇ ਹੁਣੇ ਕਲੀਅਰ ਕਰਦਾ ਕਿ ਜਿਹਨੇ YouTube ਤੋਂ ਆਪਣੀ ਆਨਸਰ ਕੀ ਜਿਹੜੀਆਂ ਦੇਖ ਲਈਆਂ, ਠੀਕ ਆ, ਔਰ ਅਗਰ ਉਹਨਾਂ ਦੇ ਦਸ ਤੋਂ ਬਾਰਾਂ ਨੰਬਰ ਪਹਿਲਾਂ ਹੀ ਉੱਪਰ ਚੱਲ ਰਹੇ ਨੇ, ਮੰਨ ਲਓ ਸਪੋਜ਼ ਕਿ ਅਗਰ ਕਿਸੇ ਨੂੰ ਬਿਰਾਸੀ ਮਾਰਕਸ ਚਾਹੀਦੇ ਆ ਔਰ YouTube answer keys ਤੋਂ ਅਗਰ ਬਣ ਕੇ ਉਹਦੇ ਬਾਨਵੇਂ ਬਣ ਰਹੇ ਆ, ਪਚਾਨਵੇਂ ਬਣ ਰਹੇ ਆ, ਤਾਂ ਉਹਨੂੰ ਘਬਰਾਉਣ ਦੀ ਜਿਹੜੀ ਹੈ ਲੋੜ ਨਹੀਂ ਹੈਗੀ। ਉਹ ਆਪਣਾ ਇਹ ਮੰਨਣ ਕਿ ਉਹਨਾਂ ਦਾ ਜਿਹੜਾ ਐਗਜ਼ਾਮ ਆ ਉਹ ਕਲੀਅਰ ਆ, ਠੀਕ ਹੈ। ਔਰ ਜਿਨ੍ਹਾਂ ਦੇ ਨੱਬੇ ਮਾਰਕਸ ਨੇ ਔਰ ਅਗਰ ਉਹ ਸੌ ਪਲੱਸ ਜਾ ਰਹੇ ਆ ਤੇ ਉਹਨਾਂ ਨੂੰ ਘਬਰਾਉਣ ਦੀ ਜਿਹੜੀ ਆ ਉਹ ਲੋੜ ਨਹੀਂ, ਠੀਕ ਹੈ। ਘਬਰਾਉਣ ਦੀ ਮਤਲਬ ਜ਼ਿਆਦਾਤਰ ਜਿਹੜੇ ਬੱਚੇ ਆ ਉਹ ਕਨਫਿਊਜ਼ ਉੱਥੇ ਹੁੰਦੇ ਕਿ ਜਿਨ੍ਹਾਂ ਨੂੰ ਮਾਰਕਸ ਬਿਰਾਸੀ ਚਾਹੀਦੇ ਆ ਔਰ ਉਹ ਉਨਾਨਵੇਂ ਔਰ ਅੱਸੀ ਤੇ ਆ, ਠੀਕ ਹੈ ਜੀ। ਔਰ ਜਿਹੜੇ ਨੱਬੇ ਵਾਲੇ ਆ ਔਰ ਉਹ ਅਠਾਸੀ ਤੇ ਆ, ਠੀਕ ਆ। ਜਾਂ ਆਪਾਂ ਤੇ ਦੂਸਰਾ ਹਿੱਸੇ ਦਾ ਕਹਿ ਸਕਦੇ ਕਿ ਜਿਹਦੇ ਬਿਰਾਸੀ ਆ ਔਰ ਉਹਦੇ ਅੱਸੀ ਔਰ ਤਿੰਨ ਸੌ ਚੁਰਾਸੀ ਬਣ ਰਹੇ। ਇਹ ਜ਼ਿਆਦਾਤਰ ਬੱਚੇ ਜਿਹੜੇ ਆ ਉਹ ਥੋੜ੍ਹੇ ਕਨਫਿਊਜ਼ ਰਹਿੰਦੇ ਆ ਔਰ ਉਹਨਾਂ ਨੂੰ ਜਿਹੜੀ ਹੈ ਟੈਨਸ਼ਨ ਵੀ ਸਭ ਤੋਂ ਜ਼ਿਆਦਾ ਹੁੰਦੀ ਆ, ਠੀਕ ਹੈ। ਅਗਰ ਇਹਦੇ 'ਚ ਵੀ ਆਪਾਂ ਦੇਖੀਏ ਕਿ ਇਕਾਨਵੇਂ ਔਰ ਬਾਨਵੇਂ ਵਾਲੇ, ਠੀਕ ਹੈ ਜੀ। ਸੋ ਜਿਹੜੇ ਦੋ ਤਿੰਨ ਨੰਬਰਾਂ ਤੋਂ ਰਹਿ ਰਹੇ ਆ ਜਾਂ ਦੋ ਤਿੰਨ ਨੰਬਰ ਥੋੜ੍ਹਾ ਜਿਹਾ ਅੱਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਸੋਚਣ ਦਾ ਜਿਹੜਾ ਹੈਗਾ ਔਰ ਉਹਨਾਂ ਨੂੰ ਟੈਨਸ਼ਨ ਵੀ ਜਿਹੜੀ ਉਹ ਲੈਣੀ ਉਹ ਬਿਲਕੁਲ ਜਾਇਜ਼ ਬਣਦੀ ਹੈ। ਪਰ ਜਿਨ੍ਹਾਂ ਦੇ ਦਸ ਤੋਂ ਬਾਰਾਂ ਨੰਬਰ ਉਹ ਉੱਪਰ ਚੱਲ ਰਹੇ ਆ, ਠੀਕ ਹੈ, ਉਹਨਾਂ ਨੂੰ ਜਿਹੜਾ ਆ ਘਬਰਾਉਣ ਦੀ ਲੋੜ ਨਹੀਂ ਹੈਗੀ। ਸੋ ਤੁਸੀਂ ਜ਼ਿਆਦਾਤਰ ਸਾਰਿਆਂ ਨੇ ਜਿਹੜਾ ਆ ਦੇਖ ਲਿਆ ਹੋਣਗੇ ਆਪਣੇ ਆਨਸਰ ਕੀ, ਪਰ ਹੁਣ ਉਹ ਜਿਹੜੇ ਸਟੂਡੈਂਟ ਆ ਉਹ ਕਰਨ ਕੀ, ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡਾ ਕਲੀਅਰ ਹੈ। ਅਤੇ ਮੈਂ ਇੱਥੇ ਇੱਕ ਗੱਲ ਬਿਲਕੁਲ ਸਾਫ਼ ਕਹਿਣੀ ਚਾਹਾਂਗਾ ਕਿ ਇਸ ਐਗਜ਼ਾਮ ਤੋਂ ਬਾਅਦ ਜ਼ਿਆਦਾਤਰ ਚਾਂਸਿਸ ਆ ਕਿ ਹੋ ਸਕਦਾ ਹੈ ਕਿ ਇਹ ਜਿਹੜਾ ਇੱਕ ਦੇ ਜਨਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਰਿਜ਼ਲਟ ਆਉਣਾ ਆ, ਹਜੇ ਪਤਾ ਨਹੀਂ ਹੈ ਕਿ ਇੱਕ ਨੂੰ ਆਏਗਾ ਜਾਂ ਨਹੀਂ ਆਏਗਾ, ਠੀਕ ਹੈ, ਕਿਉਂਕਿ ਇਹਦਾ ਰਿਜ਼ਲਟ ਕਈ ਵਾਰ ਅੱਗੇ ਪਿੱਛੇ ਜਿਹੜਾ ਹੁੰਦਾ ਆ। ਪਰ ਜਲਦ ਹੀ ਜਿਹੜਾ ਆ ਦੋ ਹਜ਼ਾਰ ਪੱਚੀ ਦੇ ਵਿੱਚ ਮਾਸਟਰ ਕੈਡਰ ਦੀਆਂ ਜਿਹੜੀਆਂ ਆ ਉਹ ਪੋਸਟ ਆਉਣਗੀਆਂ, ਠੀਕ ਹੈ ਜੀ, ਕਿਉਂਕਿ PSTET ਤੋਂ ਬਾਅਦ ਜਿਹੜੀਆਂ ਆ ਪੋਸਟ ਆਉਂਦੀਆਂ ਹੁੰਦੀਆਂ। ਸੋ ਜਿਹੜੇ ਬੱਚਿਆਂ ਦੇ ਨੰਬਰ ਜਿਹੜੇ ਆ YouTube answer keys ਤੋਂ ਜਿਹੜੇ ਦਸ ਬਾਰਾਂ ਨੰਬਰ ਉੱਪਰ ਆ, ਉਹ ਹੁਣ ਤੋਂ ਹੀ ਆਪਣੇ ਜਿਹੜੇ ਆ ਸਬਜੈਕਟ ਦੀ ਜਿਹੜੀ ਆ ਉਹ ਤਿਆਰੀ ਕਰਨੀ ਸ਼ੁਰੂ ਕਰ ਦੇਣ। ਉਹ ਇਹ PSTET ਦੇ ਰਿਜ਼ਲਟ ਨੂੰ ਜਿਹੜਾ ਆ ਉਹ ਉਡੀਕਣ ਨਾ, ਠੀਕ ਹੈ। ਜਿਨ੍ਹਾਂ ਨੂੰ ਲੱਗਦਾ ਹੈ ਕਿ ਕਲੀਅਰ ਹੈ ਤਾਂ ਉਹਨਾਂ ਨੂੰ ਫਿਰ ਰਿਜ਼ਲਟ ਦੀ ਇੰਨੀ ਕੋਈ ਚਿੰਤਾ ਨਹੀਂ ਹੋਣੀ ਚਾਹੀਦੀ। ਰਿਜ਼ਲਟ ਆਏਗਾ ਉਹਨਾਂ ਦੇ, ਕਹਿ ਲਓ ਕਿ ਪੋਜ਼ੀਟਿਵ ਹੀ ਆਏਗਾ, ਪਰ ਉਹ ਮਾਸਟਰ ਕੇਡਰ ਦੀ ਜਿਹੜੀ ਤਿਆਰੀ ਉਹ ਹੁਣੇ ਤੋਂ ਜਿਹੜੀ ਉਹ ਕਰਨੀ ਸ਼ੁਰੂ ਕਰ ਦਿਓ। ਤੁਸੀਂ ਪ੍ਰੀਵੀਅਸ ਈਅਰ ਕੁਐਸਚਨ ਆਨਸਰ ਦੇਖੋ, ਤੁਸੀਂ ਸਿਲੇਬਸ ਦੇਖੋ, ਅਗਰ ਕੋਈ ਕੋਈ ਅਗਰ ਕੋਈ ਬੈਚ ਕੋਈ ਲੈਣਾ ਚਾਹੁੰਦਾ ਆ ਤਾਂ ਉਹ ਆਪਣੇ ਸਬਜੈਕਟ ਦੇ ਅਕੋਰਡਿੰਗ ਉਹ ਬੈਚ ਕਿਤੋਂ ਵੀ ਲਵੇ, ਠੀਕ ਹੈ। ਪਰ ਇੱਕ ਟਾਈਮ ਵੇਸਟ, ਅਗਰ ਤੁਸੀਂ ਕਹੋ ਕਿ ਤੁਸੀਂ ਇੱਕ ਜਾਂ ਡੇਢ ਮੰਥ ਜਿਹੜਾ ਆ ਉਹ ਤੁਸੀਂ ਹੁਣ ਸਿਰਫ PSTET ਦੇ ਰਿਜ਼ਲਟ ਉਡੀਕਣ ਨੂੰ ਜਾਂ ਇਹ ਸੋਚ ਕੇ ਹੀ ਤੁਸੀਂ ਲੰਘਾ ਦਿਓ ਕਿ ਹਾਂ ਵੀ ਮੇਰਾ ਕਲੀਅਰ ਹੋਏਗਾ, ਨਹੀਂ ਹੋਏਗਾ, ਮੈਂ ਕੀ ਕਰਾਂ, ਤਾਂ ਆਪਣਾ ਟਾਈਮ ਜਿਹੜਾ ਵੇਸਟ ਆਪਾਂ ਇਸ ਚੀਜ਼ 'ਚ ਨਾ ਕਰੀਏ। ਸੋ ਤੁਸੀਂ ਜਿਹੜਾ ਆ ਹੁਣ ਤੋਂ ਹੀ ਆਪਣੇ ਮਾਸਟਰ ਕੇਡਰ ਦੀ ਜਿਹੜੀ ਉਹ ਤਿਆਰੀ ਸ਼ੁਰੂ ਕਰ ਦਿਓ। ਮਾਸਟਰ ਕੇਡਰ ਦੀ ਤਿਆਰੀ ਲਈ ਤੁਸੀਂ ਜਿਹੜਾ ਆ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਗਰ ਤੁਸੀਂ ਜਿਹੜੇ ਜਿਹੜੇ ਤੁਹਾਡੇ ਕੋਲ ਸਬਜੈਕਟ ਕੰਬੀਨੇਸ਼ਨ ਹੈਗੇ ਆ, ਠੀਕ ਹੈ, ਉਸ ਦੇ ਅਕੋਰਡਿੰਗ ਤੁਸੀਂ ਪੁਰਾਣੇ ਮਾਸਟਰ ਕੇਡਰ ਦਾ ਜਿਹੜਾ ਆ ਤੁਸੀਂ ਨੋਟੀਫਿਕੇਸ਼ਨ ਕਿਤੋਂ ਲਓ, ਉਹਦੇ ਵਿੱਚ ਤੁਸੀਂ ਉਹਨਾਂ ਦਾ ਜਿਹੜਾ ਆ ਸਿਲੇਬਸ ਦੇਖੋ, ਤੁਸੀਂ ਸਿਲੇਬਸ ਨੂੰ ਨੋਟ ਕਰੋ। ਵੀ ਸਭ ਤੋਂ ਪਹਿਲਾ ਜਿਹੜਾ ਸਟੈਪ ਉਹ ਇਹੀ ਹੈ ਕਿ ਤੁਹਾਨੂੰ ਸਿਲੇਬਸ ਪਤਾ ਹੋਵੇ ਕਿ ਮਾਸਟਰ ਕੇਡਰ ਦਾ ਜਿਹੜਾ ਆ ਉਹ ਸਿਲੇਬਸ ਕੀ ਆ, ਠੀਕ ਹੈ। ਸੋ ਜਦ ਤੱਕ ਰਿਜ਼ਲਟ ਨਹੀਂ ਆਉਂਦਾ ਉਦੋਂ ਤੱਕ ਤੁਸੀਂ ਇਹ ਕੰਮ ਕਰ ਸਕਦੇ ਆ ਕਿ ਤੁਸੀਂ ਜਿਹੜਾ ਆ ਉਹ ਸਿਲੇਬਸ, ਠੀਕ ਹੈ, ਤੁਸੀਂ ਸਿਲੇਬਸ ਜਿਹੜਾ ਆ ਉਹ ਚੈੱਕ ਕਰੋ ਕਿ ਉਹ ਸਬਜੈਕਟ ਦਾ ਸਿਲੇਬਸ ਕੀ ਆ, ਉਹਦੇ ਰਿਗਾਰਡਿੰਗ ਕਿਹੜੀ ਕਿਹੜੀਆਂ ਬੁੱਕਸ ਤੁਹਾਨੂੰ ਜਿਹੜੀਆਂ ਆ ਉਹ ਚਾਹੀਦੀਆਂ ਆ, ਠੀਕ ਹੈ। ਅਗਰ ਤੁਹਾਨੂੰ ਲੋੜ ਆ, ਅਗਰ ਤੁਸੀਂ ਅਫੋਰਡ ਕਰਦੇ ਆ ਕਿ ਤੁਸੀਂ ਬੈਚ ਲੈਣੇ ਆ, ਤਾਂ ਤੁਸੀਂ ਬੈਚ ਵੀ ਜਿਹੜਾ ਆ ਉਹ ਜ਼ਰੂਰ ਤੁਸੀਂ ਦੇਖੋ, ਕਿਉਂਕਿ ਬੈਚ ਦੇ ਨਾਲ ਫਾਇਦਾ ਕੀ ਹੁੰਦਾ ਕਿ ਤੁਸੀਂ ਕਾਫੀ ਸਿਲੇਬਸ ਜਿਹੜਾ ਆ ਉਹ ਕਰ ਲੈਂਦੇ ਹੋ, ਇੱਕ ਵਾਰ ਗੋ ਥਰੂ ਜਿਹੜਾ ਉਹ ਹੋ ਜਾਂਦੇ ਹੋ, ਠੀਕ ਹੈ। ਸੋ ਇਹ ਚੀਜ਼ਾਂ ਮੈਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਤੁਹਾਨੂੰ ਜ਼ਰੂਰ ਕਰਨੀਆਂ ਚਾਹੀਦੀਆਂ, ਬਜਾਏ ਕਿ ਤੁਸੀਂ ਹੁਣ ਰਿਜ਼ਲਟ ਦੀ ਵੇਟ ਕਰੋ। ਹਾਂ, ਉਹ ਬੱਚਿਆਂ ਨੂੰ ਜ਼ਰੂਰ ਟੈਨਸ਼ਨ ਹੈ ਜਿਨ੍ਹਾਂ ਦੇ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਜਿਨ੍ਹਾਂ ਦੇ ਮਾਰਕਸ ਜਿਹੜੇ ਹੈ ਇੱਕ ਇੱਕ ਦੋ ਨੰਬਰਾਂ ਦਾ ਜਿਹੜਾ ਫਰਕ ਆ, ਠੀਕ ਹੈ। ਪਰ ਜਿਨ੍ਹਾਂ ਦੇ ਮਾਰਕਸ ਪਹਿਲਾਂ ਹੀ ਦਸ ਜਾਂ ਪੰਦਰਾਂ ਮਾਰਕਸ ਜਿਹੜੇ ਆ ਪਲੱਸ ਚੱਲ ਰਹੇ ਆ, ਉਹਨਾਂ ਨੂੰ ਜਿਹੜਾ ਘਬਰਾਉਣ ਦੀ ਲੋੜ ਨਹੀਂ। ਔਰ ਇੱਦਾਂ ਹੀ ਇਹਦਾ ਓਪੋਜ਼ਿਟ ਲਾਓ ਕਿ ਅਗਰ ਕਿਸੇ ਦੇ ਮੰਨ ਲਓ ਜਿਵੇਂ ਐਸ ਸੀ ਲਈ ਬਿਆਸੀ ਮਾਰਕਸ ਚਾਹੀਦੇ ਆ। ਅਗਰ ਕੋਈ ਸੱਤਰ ਦੇ ਉੱਤੇ ਆ, ਅਗਰ ਕਿਸੇ ਦੇ ਸੱਤਰ ਮਾਰਕਸ ਆ, ਤਾਂ ਮੈਂ ਕਹਾਂਗਾ ਕਿ ਉਹ ਉਮੀਦ ਜਿਹੜੀ ਆ ਉਹ ਨਾ ਰੱਖੋ, ਦੁਬਾਰਾ PSTET ਦੀ ਜਿਹੜੀ ਉਹ ਤੁਸੀਂ ਤਿਆਰੀ ਕਰੋ। ਔਰ ਇੱਦਾਂ ਹੀ ਅਗਰ ਅਗਰ ਜਨਰਲ ਦੇ ਵਿੱਚ ਕਿਸੇ ਦੇ ਨੱਬੇ ਮਾਰਕਸ ਕਿਸੇ ਨੂੰ ਚਾਹੀਦੇ ਆ, ਅਗਰ ਉਹ ਅਠੱਤਰ ਔਰ ਅੱਸੀ ਦੇ ਕਰੀਬ ਆ, ਤਾਂ ਮੈਂ ਕਹਾਂਗਾ ਕਿ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਵੀ ਆ ਔਰ ਉਹ ਦੁਬਾਰਾ ਜਿਹੜੀ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿਓ, ਠੀਕ ਹੈ। ਸੋ ਟੈਨਸ਼ਨ ਨਹੀਂ ਲੈਣੀ, ਠੀਕ ਹੈ। ਅਸੀਂ ਜਦੋਂ ਹਾਰਦੇ ਹਾਂ, ਅਸੀਂ ਜਦੋਂ ਸਾਨੂੰ ਜਿਹੜੀ ਕਾਮਯਾਬੀ ਨਹੀਂ ਮਿਲਦੀ, ਉਹ ਸਾਡੇ ਲਈ ਅਸੀਂ ਮੋਟੀਵੇਸ਼ਨ ਹੀ ਹੁੰਦੀ ਹੈ। ਅਸੀਂ ਉਸਨੂੰ ਮੋਟੀਵੇਸ਼ਨ ਦੇ ਵਿੱਚ ਉਸਨੂੰ ਤਬਦੀਲ ਕਰੀਏ, ਠੀਕ ਹੈ, ਕਿਉਂਕਿ ਗਿਰ ਗਿਰ ਕੇ ਹੀ ਆਪਾਂ ਜਿਹੜਾ ਹੈ ਉੱਠਦੇ ਹਾਂ। ਸਾਨੂੰ ਤੁਹਾਨੂੰ ਗਲਤੀਆਂ ਪਤਾ ਲੱਗੂਗੀਆਂ ਕਿ ਤੁਸੀਂ ਕਿਹੜੀ ਗਲਤੀ ਕੀਤੀ ਹੈ। ਉਮੀਦ ਆ ਕਿ ਤੁਸੀਂ ਇਸ ਵਾਰ ਪੇਪਰ ਦੇ ਵਿੱਚ ਜਦੋਂ ਪੇਪਰ ਦੇ ਕੇ ਆਪਾਂ ਹਟਦੇ ਹਾਂ ਆਨਸਰ ਕੀ, ਸੋ ਸਾਨੂੰ ਇਹੀ ਪਤਾ ਲੱਗਦਾ ਕਿ ਮੈਂ ਇਹ ਕਈ ਵਾਰ ਅਸੀਂ ਹੁੰਦਾ ਨਾ ਕਿ ਅਸੀਂ ਸਹੀ ਆਨਸਰ ਕਰਦੇ ਕਰਦੇ ਅਸੀਂ ਗਲਤ 'ਤੇ ਟਿਕ ਲਾ ਦਈਦਾ, ਕਈ ਵਾਰ ਅਸੀਂ ਕਨਫਿਊਜ਼ ਹੋ ਜਾਈਦਾ। ਸੋ ਅਸੀਂ ਇਹੀ ਚੀਜ਼ਾਂ ਜਿਹੜੀਆਂ ਇਹ ਐਗਜ਼ਾਮ ਦੇ ਵਿੱਚੋਂ ਆਪਾਂ ਸਿੱਖਣੀਆਂ ਹੀ ਆ। ਸੋ ਗਲਤੀ ਹੋਣ ਦਾ ਇੱਕ ਫਾਇਦਾ ਔਰ ਉਹਦਾ ਪੋਜ਼ੀਟਿਵ ਪੁਆਇੰਟ ਇਹੀ ਹੈ ਕਿ ਅਗ- ਅਗਲੀ ਵਾਰ ਅਸੀਂ ਜਿਹੜੀ ਉਹ ਗਲਤੀ ਨਾ ਕਰੀਏ, ਠੀਕ ਹੈ ਜੀ। ਸੋ ਉਮੀਦ ਹੈ ਇਹ ਵੀਡੀਓ ਤੁਹਾਨੂੰ ਥੋੜ੍ਹਾ ਮੋਟੀਵੇਟ ਕਰੇਗੀ ਔਰ ਤੁਸੀਂ ਥੋੜ੍ਹਾ ਜਿਹਾ ਕਲੀਅਰ ਹੋਵੋਗੇ ਕਿ ਆਪਾਂ ਅੱਗੇ ਕੀ ਕਰੀਏ। ਬਾਕੀ ਅੱਗੇ ਮੈਂ ਇੱਕ ਹੋਰ ਵੀਡੀਓਜ਼ ਲੈ ਕੇ ਆਵਾਂਗਾ ਜਿਹਦੇ ਵਿੱਚ ਮੈਂ ਥੋੜ੍ਹਾ ਤੁਹਾਨੂੰ ਗਾਈਡ ਵੀ ਕਰਾਂਗਾ ਕਿ ਤੁਸੀਂ ਮਾਸਟਰ ਕੇਡਰ ਦੇ ਵਿੱਚ ਤੁਹਾਨੂੰ ਲੋੜ ਕੀ ਕੀ ਆ, ਤੁਸੀਂ ਕਿਹੜੇ ਸਬਜੈਕਟ ਤੁਹਾਡੇ ਕੋਲ ਅਗਰ ਹੈਗੇ ਆ ਅਤੇ ਤੁਸੀਂ ਕਿਵੇਂ ਕਿਵੇਂ ਜਿਹੜਾ ਅੱਗੇ ਤੁਸੀਂ ਕਰ ਸਕਦੇ ਹੋ, ਠੀਕ ਹੈ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਤੁਹਾਡੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।